ਤੇ ਆ ਗੁਰੂ ਅਰਜਨ ਸਾਹਿਬ ਜੀ ਨੇ ਤੱਤੀ ਤਵੀ ਤੇ ਬੈਠ ਕੇ ਆਪ ਸ਼ਹੀਦੀਆਂ ਪਾਈਆਂ ਨੇ। ਉਹਨਾਂ ਨੂੰ ਤੱਤੀ ਤਵੀ ਤੇ ਬਿਠਾਇਆ, ਉਹਨਾਂ ਤੇ ਰੇਤ ਪਾਈ, ਉਹਨਾਂ ਨੂੰ ਫਿਰ ਉਬਲਦੀ ਦੇਗ ਵਿੱਚ ਵੀ ਬਾਲਿਆ। ਸੂਹੀ ਮਹੱਲਾ ਪੰਜਵਾਂ। ਸੰਤਾ ਕੀ ਕਾਰਜ ਆਪ ਖਲੋਇਆ, ਹਰ ਕੰਮ ਕਰਾਵਨ ਆਇਆ RAM। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ RAM। Guru Sahib ji ਦਾ ਮਿੱਠਾ ਭਾਣਾ ਮੰਨ ਕੇ ਆਪਣੇ ਸਰੀਰ ਤੇ ਸਭ ਦੁੱਖ ਝੱਲੇ। ਜੀ ਸਾਡੇ ਪਿੰਡ ਵਿੱਚ ਧਾਰਮਿਕ ਕਲਾਸਾਂ ਲੱਗਦੀਆਂ ਰਹੀਆਂ ਨੇ। ਅਸੀਂ ਕੁਛ ਵੀ ਨਹੀਂ ਜਾਣਦੇ ਗੁਰੂ ਗ੍ਰੰਥ ਸਾਹਿਬ ਜੀ ਬਾਰੇ, ਉਹਨਾਂ ਨੇ ਸਾਨੂੰ ਸਭ ਕੁਝ ਸਿਖਾਇਆ। ਕਈ ਤਾਂ ਕਹਿ ਦਿੰਦੇ ਅਸੀਂ ਮਾਡਲ ਪੁਣੇ 'ਚ ਬਹੁਤ ਸੋਹਣੇ ਲੱਗਦੇ, ਪਰ ਇਹ ਸਾਡਾ ਭੁਲੇਖਾ ਹੈ। ਦਸਤਾਰਾਂ ਵਿੱਚ ਵੀ ਬਹੁਤ ਸੋਹਣੇ ਲੱਗੀਦਾ, ਕਿਉਂਕਿ ਜਦੋਂ ਆਪਾਂ ਤਿਆਰ ਹੁੰਦੇ, ਇਹਨੂੰ ਇਹ ਨਹੀਂ ਕਹਿਣਾ ਕਿ 5-6 ਫੁੱਟ ਦਾ ਬਸ ਕੱਪੜਾ ਹੀ ਆ, ਇੰਚ ਦਾ ਕੱਪੜਾ ਹੀ ਆ। ਇਹਨੂੰ ਇਹ ਸਮਝਣਾ ਕਿ ਇਹ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਸਾਡੇ ਸਿਰ ਤੇ ਹੱਥ ਆ, ਇਹ ਸਾਡੀ ਇੱਜ਼ਤ ਹੁੰਦੀ ਆ। ਤੁਸੀਂ ਇਸ ਤਰ੍ਹਾਂ ਨਹੀਂ ਸੋਹਣੇ ਲੱਗਦੇ, ਤੁਸੀਂ ਉਸ ਤਰ੍ਹਾਂ ਸੋਹਣੇ ਲੱਗਦੇ, ਪਰ ਕਿਸੇ ਦੀ ਕਦੀ ਗੱਲ ਵਿੱਚ ਨਾ ਆਓ, ਕਿਉਂਕਿ ਉਹ ਆਪਾਂ ਨੂੰ ਕਈ ਵਾਰ ਸਿੱਖੀ ਤੋਂ ਤੋਰਦੇ ਨੇ। ਸਿੱਖੀ ਤੋਂ ਤੋਰਨ ਵਾਲੇ ਇਨਸਾਨ, ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਚੰਗਾ ਨਹੀਂ ਲੱਗਦਾ, ਉਹਨਾਂ ਨੂੰ ਗੁਰੂ ਬਾਣੀਆਂ ਚੰਗੀਆਂ ਨਹੀਂ ਲੱਗਦੀਆਂ, ਉਹਨਾਂ ਨੂੰ ਗੁਰੂ ਦੀਆਂ ਗੱਲਾਂ ਨਹੀਂ ਚੰਗੀਆਂ ਲੱਗਦੀਆਂ। ਕਿ ਸਾਡੇ ਮਾਂ ਪਿਓ ਸਾਨੂੰ ਕਿਸ ਤਰ੍ਹਾਂ ਪਾਲਦੇ ਨੇ, ਕਿਸ ਤਰ੍ਹਾਂ ਉਹਨਾਂ ਨੇ ਸਾਨੂੰ ਪੜ੍ਹਾਇਆ ਲਿਖਾਇਆ, ਏਡੇ ਵੱਡੇ ਬਣਾਇਆ, ਉਹਨਾਂ ਦੀ ਇੱਜ਼ਤ ਬਾਰੇ ਵੀ ਸੋਚਣਾ ਚਾਹੀਦਾ, ਕਿਉਂਕਿ ਮਾਂ ਪਿਓ ਦੀ ਇੱਜ਼ਤ ਨਾਲੋਂ ਤੇ ਆਪਣੀ ਇੱਜ਼ਤ ਨਾਲੋਂ ਕੁਛ ਵੱਡਾ ਨਹੀਂ ਹੁੰਦਾ।
GKM media TV ਦੇ ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਤੁਹਾਨੂੰ ਇੱਕ ਗੁਰਸਿੱਖ ਨੌਜਵਾਨ ਲੜਕੀ ਨਾਲ ਮਿਲਾਉਣ ਜਾ ਰਹੇ ਹਾਂ ਤੇ ਉਹਦੇ ਨਾਲ ਅਸੀਂ ਅੱਜ ਉਹ ਗੁਰਪੁਰਬ ਮਨਾਇਆ ਜਾ ਰਿਹਾ ਹੈ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਗੁਰਪੁਰਬ, 462ਵਾਂ ਜਿਹੜਾ ਦਿਹਾੜਾ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ। ਉਸ ਸੰਬੰਧ ਵਿੱਚ ਵੀ ਵਿਚਾਰਾਂ ਕਰਾਂਗੇ। ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਸਭ ਜਾਣਦੇ ਹਾਂ ਕਿ ਗੁਰੂ ਅਰਜਨ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਨੇ। ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਗੁਰੂ ਅਰਜਨ ਸਾਹਿਬ ਦਾ ਜਨਮ ਗੁਰੂ ਰਾਮਦਾਸ ਸਾਹਿਬ ਜੀ ਦੇ ਘਰ ਹੋਇਆ। ਉਹਨਾਂ ਦੇ ਮਾਤਾ ਮਾਤਾ ਭਾਨੀ ਜੀ ਨੇ ਤੇ ਉਹਨਾਂ ਦੇ ਬਹੁਤ ਵੱਡੀ ਜ਼ਿਆਦੀ ਸ਼ਹਾਦਤ ਆ। ਗੁਰੂ ਅਰਜਨ ਸਾਹਿਬ ਜੀ ਨੇ ਤੱਤੀ ਤਵੀ ਤੇ ਬੈਠ ਕੇ ਆਪ ਸ਼ਹੀਦੀਆਂ ਪਾਈਆਂ ਨੇ। ਗੁਰੂ ਅਰਜਨ ਸਾਹਿਬ ਜੀ ਨੂੰ ਜ਼ਾਲਮਾਂ ਨੇ ਬਹੁਤ ਜ਼ਿਆਦਾ ਤਸੀਹੇ ਦਿੱਤੇ ਸੀ। ਉਹਨਾਂ ਨੂੰ ਤੱਤੀ ਤਵੀ ਤੇ ਬਿਠਾਇਆ, ਉਹਨਾਂ ਤੇ ਗਰਮ ਰੇਤ ਪਾਈ, ਉਹਨਾਂ ਨੂੰ ਫਿਰ ਉਬਲਦੀ ਦੇਗ ਵਿੱਚ ਵੀ ਬਾਲਿਆ। ਗੁਰੂ ਅਰਜਨ ਸਾਹਿਬ ਜੀ ਨੇ ਫਿਰ ਵੀ ਗੁਰੂ ਸਾਹਿਬ ਜੀ ਦਾ ਮਿੱਠਾ ਭਾਣਾ ਮੰਨ ਕੇ ਆਪਣੇ ਸਰੀਰ ਤੇ ਸਭ ਦੁੱਖ ਝੱਲੇ। ਗੁਰੂ ਅਰਜਨ ਸਾਹਿਬ ਜੀ ਨੇ ਕਿਹਾ, ਤੇਰਾ ਭਾਣਾ ਮੀਠਾ ਲਾਗੇ। ਉਹਨਾਂ ਨੇ ਪ੍ਰਮਾਤਮਾ ਨੂੰ ਕਿਹਾ ਕਿ ਪ੍ਰਮਾਤਮਾ, ਮੈਨੂੰ ਤੇਰਾ ਭਾਣਾ ਮਿੱਠਾ ਲੱਗਦਾ ਵਾ। ਗੁਰੂ ਅਰਜਨ ਸਾਹਿਬ ਮਹਾਰਾਜ ਨੇ ਸਾਡੇ ਵਾਸਤੇ ਬਹੁਤ ਜ਼ਿਆਦਾ ਕੁਛ ਕੀਤਾ। ਸਾਨੂੰ ਗੁਰੂ ਅਰਜਨ ਸਾਹਿਬ ਜੀ ਦਾ ਸ਼ੁਕਰ ਮਨਾਉਣਾ ਚਾਹੀਦਾ।
ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬਿਉਰੇ ਬਾਰੇ ਕਿੰਨਾ ਜਾਣਦੇ ਹੋ?
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਬਿਉਰਾ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਨੇ ਗੁਰਦੁਆਰਾ ਸ੍ਰੀ ਰਾਮਸਰ ਅੰਮ੍ਰਿਤਸਰ ਵਿਖੇ ਸੰਨ 1601 ਈਸਵੀ ਵਿੱਚ ਆਰੰਭ ਕਰਵਾਈ, ਜਿਸ ਦੀ ਸੰਪੂਰਨਤਾ 1604 ਈਸਵੀ ਵਿੱਚ ਹੋਈ।
ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ 16 ਅਗਸਤ 1604 ਈਸਵੀ ਨੂੰ ਸ੍ਰੀ ਹਰਿਮੰਦਰ ਸਾਹਿਬ ਵਿਖੇ ਕੀਤਾ ਗਿਆ, ਜਿਸ ਦੇ ਪਹਿਲੇ ਮੁੱਖ ਗ੍ਰੰਥੀ ਬਾਬਾ ਬੁੱਢਾ ਸਾਹਿਬ ਜੀ ਸਨ, ਜਿਨ੍ਹਾਂ ਨੇ ਸਿੱਖ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਫੁਰਮਾਨ ਸੁਣਾਇਆ। ਫੁਰਮਾਨ ਇਹ ਹੋਇਆ, ਸੂਹੀ ਮਹੱਲਾ ਪੰਜਵਾਂ। ਸੰਤਾ ਕੀ ਕਾਰਜ ਆਪ ਖਲੋਇਆ, ਹਰ ਕੰਮ ਕਰਾਵਨ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਅੰਮ੍ਰਿਤ ਜਲ ਛਾਇਆ, ਪੂਰਨ ਸਾਜ ਕਰਾਇਆ, ਸਗਲ ਮਨੋਰਥ ਪੂਰੇ। ਜੈ ਜੈਕਾਰ ਭਇਆ ਜਗ ਅੰਤਰ, ਲਾਥੇ ਸਗਲ ਵਿਸੂਰੇ। ਪੂਰਨ ਪੁਰਖ ਅਚੁੱਤ ਅਬਿਨਾਸੀ, ਜਸ ਵੇਦ ਪੁਰਾਣੀ ਗਾਇਆ। ਆਪਣਾ ਬਿਰਦ ਰਖਿਆ ਪਰਮੇਸ਼ਰ, ਨਾਨਕ ਨਾਮ ਧਿਆਇਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਅਬਿਚਲ ਨਗਰ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਮਹਾਰਾਸ਼ਟਰ ਵਿਖੇ 4 ਅਕਤੂਬਰ 1708 ਈਸਵੀ ਨੂੰ ਸਦੀਵੀ ਗੁਰਗੱਦੀ ਬਖਸ਼ ਦਿੱਤੀ ਅਤੇ ਸਿੱਖ ਸੰਗਤਾਂ ਪ੍ਰਤੀ ਹੁਕਮ ਹੋਇਆ। ਦੋਹਰਾ। ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਇਸ ਵਾਸਤੇ ਲਫ਼ਜ਼ ਕਹੇ ਸੀ ਕਿ ਅੱਜ ਤੋਂ ਤੁਹਾਡੇ ਗੁਰੂ ਗ੍ਰੰਥ ਸਾਹਿਬ ਜੀ ਗੁਰੂ ਸਨ। ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਾਹੈ ਖੋਜ ਸ਼ਬਦ ਮੈਂ ਲੇਹ। ਰਾਜ ਕਰੇਗਾ ਖਾਲਸਾ ਆਕੀ ਰਹੈ ਨਾ ਕੋਏ, ਖੁਆਰ ਹੋਏ ਸਭ ਮਿਲੈਂਗੇ ਬਚੇ ਸ਼ਰਨ ਜੋ ਹੋਏ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਵਿਖੇ 15 ਭਗਤਾਂ ਦੀ ਬਾਣੀ ਵੀ ਸੁਭਾਏਮਾਨ ਹੈ, ਜਿਨ੍ਹਾਂ ਦੇ ਨਾਮ ਇਸ ਪ੍ਰਕਾਰ ਹਨ: ਭਗਤ ਨਾਮਦੇਵ ਜੀ, ਭਗਤ ਕਬੀਰ ਜੀ, ਭਗਤ ਤਿਰਲੋਚਨ ਜੀ, ਭਗਤ ਸਧਨਾ ਜੀ, ਭਗਤ ਸੈਨ ਜੀ, ਭਗਤ ਸੂਰਦਾਸ ਜੀ, ਭਗਤ ਰਵਿਦਾਸ ਜੀ, ਭਗਤ ਰਾਮਾਨੰਦ ਜੀ, ਭਗਤ ਪਰਮਾਨੰਦ ਜੀ, ਭਗਤ ਪੀਪਾ ਜੀ, ਭਗਤ ਫਰੀਦ ਜੀ, ਭਗਤ ਬੇਨੀ ਜੀ, ਭਗਤ ਭੀਖਨ ਜੀ, ਭਗਤ ਜੈਦੇਵ ਜੀ, ਭਗਤ ਧੰਨਾ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਵਿਖੇ 11 ਭੱਟਾਂ ਦੀ ਬਾਣੀ ਵੀ ਸੁਭਾਇਮਾਨ ਹੈ, ਜਿਨ੍ਹਾਂ ਦੇ ਨਾਮ ਇਸ ਪ੍ਰਕਾਰ ਹਨ: ਭੱਟ ਸੱਲ ਜੀ, ਭੱਟ ਬਲ ਜੀ, ਭੱਟ ਭੱਲ ਜੀ, ਭੱਟ ਨਲ ਜੀ, ਭੱਟ ਕਲਸਹਾਰ ਜੀ, ਭੱਟ ਕੀਰਤ ਜੀ, ਭੱਟ ਜਾਲਪ ਜੀ, ਭੱਟ ਭਿੱਖਾ ਜੀ, ਭੱਟ ਮਥੁਰਾ ਜੀ, ਭੱਟ ਗਿਆਂਦ ਜੀ, ਭੱਟ ਹਰਿਬੰਸ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਵਿਖੇ ਚਾਰ ਗੁਰਸਿੱਖਾਂ ਦੀ ਬਾਣੀ ਵੀ ਸੁਭਾਇਮਾਨ ਹੈ, ਜਿਨ੍ਹਾਂ ਦੇ ਨਾਮ ਇਸ ਪ੍ਰਕਾਰ ਹਨ: ਗੁਰਸਿੱਖ ਭਾਈ ਮਰਦਾਨਾ ਜੀ, ਗੁਰਸਿੱਖ ਭਾਈ ਸੁੰਦਰ ਜੀ, ਗੁਰਸਿੱਖ ਭਾਈ ਰਾਏ ਸੱਤਾ ਜੀ, ਗੁਰਸਿੱਖ ਭਾਈ ਰਾਏ ਬਲਵੰਡ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਵਿਖੇ ਛੇ ਗੁਰੂ ਸਾਹਿਬਾਨਾਂ ਦੀ ਬਾਣੀ ਵੀ ਸੁਭਾਇਮਾਨ ਹੈ, ਜਿਨ੍ਹਾਂ ਗੁਰੂ ਸਾਹਿਬਾਨਾਂ ਦੇ ਨਾਮ ਇਸ ਪ੍ਰਕਾਰ ਹਨ। ਆਓ ਸ਼ਰਵਣ ਕਰੀਏ ਜੀ। ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ, ਦੂਜੇ ਪਾਤਸ਼ਾਹ ਗੁਰੂ ਅੰਗਦ ਸਾਹਿਬ ਜੀ ਦੀ ਬਾਣੀ, ਤੀਜੇ ਪਾਤਸ਼ਾਹ ਗੁਰੂ ਅਮਰਦਾਸ ਸਾਹਿਬ ਜੀ ਦੀ ਬਾਣੀ, ਚੌਥੇ ਪਾਤਸ਼ਾਹ ਗੁਰੂ ਰਾਮਦਾਸ ਸਾਹਿਬ ਜੀ ਦੀ ਬਾਣੀ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਦੀ ਬਾਣੀ। ਸਭ ਤੋਂ ਜ਼ਿਆਦਾ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਅਰਜਨ ਸਾਹਿਬ ਜੀ ਦੀ ਹੈ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਵੀ ਸੁਭਾਇਮਾਨ ਹੈ।
ਕੁਝ ਬਾਣੀਆਂ ਛੱਡ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ 31 ਰਾਗਾਂ ਵਿੱਚ ਦਰਜ ਹੈ। ਇਹਨਾਂ 31 ਰਾਗਾਂ ਦੇ ਨਾਮ ਆਓ ਸ਼ਰਵਣ ਕਰੀਏ ਜੀ। ਆਸਾ ਰਾਗ, ਟੋਡੀ ਰਾਗ, ਦੇਵਗੰਧਾਰੀ ਰਾਗ, ਧਨਾਸਰੀ ਰਾਗ, ਨਟ ਨਾਰਾਇਣ ਰਾਗ, ਪ੍ਰਭਾਤੀ ਰਾਗ, ਭੈਰੋ ਰਾਗ, ਰਾਮਕਲੀ ਰਾਗ, ਵਡਹੰਸ ਰਾਗ, ਜੈਤਸਰੀ ਰਾਗ, ਜੈਜਾਵੰਤੀ ਰਾਗ, ਤਿਲੰਗ ਰਾਗ, ਤੁਖਾਰੀ ਰਾਗ, ਕਾਨੜਾ ਰਾਗ, ਕੇਦਾਰਾ ਰਾਗ, ਕਲਿਆਣ ਰਾਗ, ਗੌਂਡ ਰਾਗ, ਗੌੜੀ ਰਾਗ, ਗੂਜਰੀ ਰਾਗ, ਸ੍ਰੀ ਰਾਗ, ਸੂਹੀ ਰਾਗ, ਸੋਰਠ ਰਾਗ, ਸਾਰੰਗ ਰਾਗ, ਬਸੰਤ ਰਾਗ, ਬੈਰਾਰੀ ਰਾਗ, ਬਿਲਾਵਲ ਰਾਗ, ਬਿਹਾਗਰਾ ਰਾਗ, ਮਾਝ ਰਾਗ, ਮਾਰੂ ਰਾਗ, ਮਲਾਰ ਰਾਗ, ਮਾਲੀ ਗੌਰਾ ਰਾਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਰੀ ਸੰਥਿਆ ਤੁਸੀਂ ਕਿਹਨਾਂ ਕੋਲ ਲਈ?
ਇਹ ਜੀ ਸਾਡੇ ਪਿੰਡ ਵਿੱਚ ਧਾਰਮਿਕ ਕਲਾਸਾਂ ਲੱਗਦੀਆਂ ਰਹੀਆਂ ਨੇ। ਇਹ ਤਰਨ ਤਾਰਨ ਤੋਂ ਆਉਂਦੇ ਹੁੰਦੇ ਬਾਬਾ ਮਨਜੀਤ ਸਿੰਘ ਜੀ ਤੇ ਬੀਬੀ ਗੁਰਮੀਤ ਕੌਰ ਜੀ ਤੇ ਉਹਨਾਂ ਦੇ ਨਾਲ ਭਾਈ ਹਰਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਬਹੁਤ ਵਧੀਆ ਸਿੱਖਿਆ ਸਿਖਾਈ। ਇਹ ਉਹਨਾਂ ਦੇ ਕਾਰਨ ਹੀ ਸਾਨੂੰ ਅੱਜ ਇਹ ਸਿੱਖਿਆ ਮਿਲ ਰਹੀ ਆ। ਅਸੀਂ ਕੁਛ ਵੀ ਨਹੀਂ ਜਾਣਦੇ ਗੁਰੂ ਗ੍ਰੰਥ ਸਾਹਿਬ ਜੀ ਬਾਰੇ, ਉਹਨਾਂ ਨੇ ਸਾਨੂੰ ਸਭ ਕੁਝ ਸਿਖਾਇਆ। ਹਾਂਜੀ।
ਪਰਿਵਾਰ 'ਚ ਹੋਰ ਕੌਣ ਕੌਣ ਅੰਮ੍ਰਿਤ ਛਕਿਆ ਹੋਇਆ, ਕਿੰਨਾ ਕਿੰਨਾ ਅੰਮ੍ਰਿਤ ਛਕਿਆ ਤੇ ਤੁਸੀਂ ਫਿਰ ਕਿਸ ਤਰ੍ਹਾਂ ਤੁਹਾਡੇ ਮਨ ਵਿੱਚ ਸ਼ੌਂਕ ਆਇਆ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਥਿਆ ਲਈ ਜਾਵੇ ਔਰ ਗੁਰਬਾਣੀ ਦੀ ਇੰਨੀ ਨੌਲੇਜ ਰੱਖੀ ਜਾਵੇ?
ਸਾਡੇ ਨਾ ਗੁਰਦੁਆਰੇ ਬਾਬਾ ਜੀ ਆਉਂਦੇ ਸੀ ਤੇ ਉਹਨਾਂ ਨੇ ਸਾਨੂੰ ਪਲਾਸੌਰ ਤੋਂ ਆਉਂਦੇ ਸੀ, ਉਹਨਾਂ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਵੇਂ ਕਿ ਜਪਜੀ ਸਾਹਿਬ ਦੀ ਸੰਥਿਆ ਸਿਖਾਈ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਜਿਵੇਂ ਸਹਿਜ ਪਾਠ ਦੀ ਸੰਥਿਆ ਸਿਖਾਈ, ਇਹ ਸਾਨੂੰ ਸਭ ਉਹਨਾਂ ਨੇ ਸਿਖਾਇਆ ਹੈ। ਹਾਂਜੀ।
ਤੇ ਤੁਹਾਡੇ ਮਨ 'ਚ ਕਿਸ ਤਰ੍ਹਾਂ ਵਿਚਾਰ ਆਇਆ, ਜਿਸ ਤਰ੍ਹਾਂ ਅੱਜ ਕਲਚਰ ਦੇਖੀਏ ਕਿ ਬੱਚੇ ਮਾਡਰਨ ਬਣਨਾ ਚਾਹੁੰਦੇ ਆ ਤੇ ਤੁਸੀਂ ਦਮਾਲਾ ਸਜਾਇਆ ਹੋਇਆ, ਕਿਸ ਤਰ੍ਹਾਂ ਮਨ ਵਿੱਚ ਕਿਸ ਤਰ੍ਹਾਂ ਖਿਆਲ ਆਇਆ?
ਸਭ ਤੋਂ ਪਹਿਲਾਂ ਸਾਡੇ ਨਾ ਘਰ ਵਿੱਚ ਮੇਰੀ ਭੈਣ ਨੇ ਅੰਮ੍ਰਿਤ ਛਕਿਆ ਸੀ ਸਭ ਤੋਂ ਵੱਡੀ ਨੇ, ਤੇ ਉਹ ਨਾ ਦਸਤਾਰ ਸਜਾਉਣ ਦੀ ਸੀ, ਉਹਦੇ ਵੱਲ ਵੇਖ ਕੇ ਮੈਨੂੰ ਚਾਅ ਚੜ੍ਹਿਆ ਕਿਉਂਕਿ ਉਹ ਸਹਿਜ ਪਾਠ ਵੀ ਕਰਦੇ ਸੀ ਤੇ ਉਹਨਾਂ ਨੇ ਦਸਤਾਰ ਸਭ ਤੋਂ ਪਹਿਲਾਂ ਸਜਾਈ ਤੇ ਉਹਨਾਂ ਵੱਲ ਵੇਖ ਕੇ ਚਾਅ ਚੜ੍ਹਿਆ ਕਿ ਸੋਹਣੇ ਲੱਗਦੇ, ਕਿਉਂਕਿ ਦਸਤਾਰ ਇਹ ਗੁਰੂ ਸਾਹਿਬ ਦੀ ਆ। ਆਪਾਂ ਕਹਿ ਵੀ ਸਕਦੇ ਹਾਂ ਕਿ ਜੋ ਕਈ ਤਾਂ ਕਹਿ ਦਿੰਦੇ ਅਸੀਂ ਮਾਡਲ ਪੁਣੇ 'ਚ ਬਹੁਤ ਸੋਹਣੇ ਲੱਗਦੇ, ਪਰ ਇਹ ਸਾਡਾ ਭੁਲੇਖਾ ਹੈ, ਦਸਤਾਰਾਂ ਵਿੱਚ ਵੀ ਬਹੁਤ ਸੋਹਣੇ ਲੱਗੀਦਾ, ਕਿਉਂਕਿ ਜਦੋਂ ਆਪਾਂ ਤਿਆਰ ਹੁੰਦੇ ਇਹਨੂੰ ਇਹ ਨਹੀਂ ਕਹਿਣਾ ਕਿ 5-6 ਫੁੱਟ ਦਾ ਬਸ ਕੱਪੜਾ ਹੀ ਆ, ਇੰਚ ਦਾ ਕੱਪੜਾ ਹੀ ਆ। ਇਹਨੂੰ ਇਹ ਸਮਝਣਾ ਕਿ ਇਹ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਸਾਡੇ ਸਿਰ ਤੇ ਹੱਥ ਆ, ਇਹ ਸਾਡੀ ਇੱਜ਼ਤ ਹੁੰਦੀ ਆ। ਇਸ ਕਰਕੇ ਸਾਨੂੰ ਇਸ ਦਾ ਸਤਿਕਾਰ ਕਰਨਾ ਚਾਹੀਦਾ, ਇਹਨੂੰ ਬਸ ਕੱਪੜਾ ਹੀ ਨਹੀਂ ਸਮਝਣਾ ਚਾਹੀਦਾ, ਕਿਉਂਕਿ ਸਾਡੇ ਗੁਰੂ ਸਾਹਿਬ ਨੇ ਸਾਨੂੰ ਸਿਖਾਇਆ ਹੈ ਜਿੱਥੇ ਵੀ ਤੁਸੀਂ ਜਾਓ ਇਹ ਤੁਹਾਡੀ ਹਮੇਸ਼ਾ ਰੱਖਿਆ ਕਰੇਗੀ। ਅੱਜ ਕੱਲ੍ਹ ਵੇਖੋ ਜਿਵੇਂ ਕਿ ਕੁੜੀਆਂ ਬਹੁਤ ਜ਼ਿਆਦਾ ਮਾਡਰਨ ਪੁਣੇ 'ਚ ਆ ਗਈਆਂ, ਕਿਸ ਤਰ੍ਹਾਂ ਮੀਨ ਕਿ ਉਹਨਾਂ ਨੂੰ ਲੋਕ ਵਹਿੰਦੇ ਆ, ਉਹਨਾਂ ਦੇ ਲਿਬਾਸ ਵੱਲ ਵਹਿੰਦੇ ਆ, ਪਰ ਅੱਜ ਸਾਨੂੰ ਇਹ ਕੋਈ ਕਹਿ ਨਹੀਂ ਸਕਦਾ ਕਿ ਇਹਨਾਂ ਦਾ ਲਿਬਾਸ ਨਹੀਂ ਸਹੀ, ਕਿਉਂਕਿ ਸਾਡੇ ਗੁਰੂ ਸਾਹਿਬ ਨੇ ਸਾਨੂੰ ਅੰਮ੍ਰਿਤ ਛਕਾਇਆ ਵਾ, ਇਹ ਉਹਦਾ ਅੰਮ੍ਰਿਤ ਹੈ, ਇਹ ਸਾਡਾ ਨਹੀਂ ਅੰਮ੍ਰਿਤ, ਕਿਉਂਕਿ ਗੁਰੂ ਸਾਹਿਬ ਨੇ ਸਿਖਾਇਆ ਨਾਨਕ ਅੰਮ੍ਰਿਤ ਏਕ ਹੈ ਦੂਜਾ ਨਹੀਂ ਕੋਈ, ਕਿ ਅੰਮ੍ਰਿਤ ਇੱਕ ਹੀ ਆ, ਦੂਜਾ ਅੰਮ੍ਰਿਤ ਕੋਈ ਵੀ ਨਹੀਂ ਆ। ਹਾਂਜੀ, ਜੋ ਵੀ ਆ ਪ੍ਰਮਾਤਮਾ ਨੇ ਬਹੁਤ ਵਧੀਆ ਕੀਤਾ, ਕਿਉਂਕਿ ਪ੍ਰਮਾਤਮਾ ਸਭ ਦਾ ਭਲਾ ਸੋਚਦਾ ਵਾ।
ਬਿਲਕੁਲ ਜੀ, ਜਿਸ ਤਰ੍ਹਾਂ ਅੱਜ ਆਪਣਾ ਜ਼ਮਾਨਾ ਆ, ਸੋਸ਼ਲ media ਦਾ ਯੁੱਗ ਆ, ਲੋਕ ਆਪਣੇ ਵਿਊਜ਼ ਦੀ ਖਾਤਰ ਜਾਂ ਪੈਸੇ ਦੀ ਖਾਤਰ ਗਲਤ ਢੰਗ ਦੇ ਨਾਲ ਰੀਲਾਂ ਵੀ ਪਾ ਰਹੇ ਆ, ਉਹਨਾਂ ਨੌਜਵਾਨ ਲੜਕੀਆਂ ਨੂੰ ਕਿਸ ਤਰ੍ਹਾਂ ਦੇਖਦੇ?
ਮੈਂ ਤਾਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਭ ਕੁਝ ਇਹ ਨਹੀਂ ਕਹਿਣਾ ਚਾਹੀਦਾ ਕਿ ਹਾਂ ਵੇਖੋ, ਇਹ ਨਹੀਂ ਕਹਿਣਾ ਚਾਹੀਦਾ ਕਿ ਅਸੀਂ ਆਪਣੇ ਮਾਡਲ ਪੁਣੇ 'ਚ ਵਿਖਾਵਾਂਗੇ ਤੇ ਅਸੀਂ ਬਹੁਤ ਸੋਹਣੀਆਂ ਲੱਗਾਂਗੇ। ਕਦੀ ਨਾ ਇਹ ਸਮਝੋ, ਕਿਉਂਕਿ ਆਪਣੇ ਇੱਜ਼ਤਾਂ ਆਪਣੇ ਗੁਰੂ ਸਾਹਿਬ ਨੇ ਬਖਸ਼ੀਆਂ ਨੇ, ਆਪਾਂ ਨੂੰ ਇੱਜ਼ਤ ਤੋਂ ਵੱਧ ਤੇ ਵੱਧ ਹੋਰ ਕੁਝ ਵੀ ਨਹੀਂ ਹੁੰਦਾ। ਆਪਾਂ ਨੂੰ ਇਹ ਸੋਚਣਾ ਚਾਹੀਦਾ ਕਿ ਸਾਡੇ ਮਾਂ ਪਿਓ ਸਾਨੂੰ ਕਿਸ ਤਰ੍ਹਾਂ ਪਾਲਦੇ ਨੇ, ਕਿਸ ਤਰ੍ਹਾਂ ਉਹਨਾਂ ਨੇ ਸਾਨੂੰ ਪੜ੍ਹਾਇਆ ਲਿਖਾਇਆ, ਏਡੇ ਵੱਡੇ ਬਣਾਏ। ਸਾਨੂੰ ਉਹਨਾਂ ਦੀ ਇੱਜ਼ਤ ਬਾਰੇ ਵੀ ਸੋਚਣਾ ਚਾਹੀਦਾ, ਕਿਉਂਕਿ ਮਾਂ ਪਿਓ ਦੀ ਇੱਜ਼ਤ ਨਾਲੋਂ ਤੇ ਆਪਣੀ ਇੱਜ਼ਤ ਨਾਲੋਂ ਕੁਛ ਵੱਡਾ ਨਹੀਂ ਹੁੰਦਾ। ਹਾਂਜੀ, ਜਿੰਨਾ ਜਿੰਨਾ ਮਰਜ਼ੀ ਕੋਈ ਕਹਿ ਦੇ ਨਾ ਕਿ ਤੁਸੀਂ ਇਸ ਤਰ੍ਹਾਂ ਨਹੀਂ ਸੋਹਣੇ ਲੱਗਦੇ, ਤੁਸੀਂ ਉਸ ਤਰ੍ਹਾਂ ਸੋਹਣੇ ਲੱਗਦੇ, ਪਰ ਕਿਸੇ ਦੀ ਕਦੀ ਗੱਲ ਵਿੱਚ ਨਾ ਆਓ, ਕਿਉਂਕਿ ਉਹ ਆਪਾਂ ਨੂੰ ਕਈ ਵਾਰ ਸਿੱਖੀ ਤੋਂ ਤੋੜਦੇ ਨੇ। ਹਾਂਜੀ, ਸਿੱਖੀ ਤੋਂ ਤੋੜਨ ਵਾਲੇ ਇਨਸਾਨ, ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਚੰਗਾ ਨਹੀਂ ਲੱਗਦਾ, ਉਹਨਾਂ ਨੂੰ ਗੁਰੂ ਬਾਣੀਆਂ ਚੰਗੀਆਂ ਨਹੀਂ ਲੱਗਦੀਆਂ, ਉਹਨਾਂ ਨੂੰ ਗੁਰੂ ਦੀਆਂ ਗੱਲਾਂ ਨਹੀਂ ਚੰਗੀਆਂ ਲੱਗਦੀਆਂ। ਉਹ ਆਪਾਂ ਨੂੰ ਇਹ ਕਹਿ ਦਿੰਦੇ ਆ ਕਿ ਤੁਸੀਂ ਵੇਖੋ ਸਿਰਾਂ ਤੇ ਦਸਤਾਰਾਂ ਸਜੀਆਂ, ਤੁਸੀਂ ਬੀਬੀਆਂ ਲੱਗਦੀਆਂ, ਤੁਸੀਂ ਉਹ ਲੱਗਦੀ। ਪਰ ਨਹੀਂ, ਉਹਨਾਂ ਦੀ ਗੱਲ ਵਿੱਚ ਨਹੀਂ ਆਉਣਾ ਚਾਹੀਦਾ, ਕਿਉਂਕਿ ਇਹ ਆ ਗੁਰੂ ਸਾਹਿਬ ਦੀ ਦਸਤਾਰ, ਗੁਰੂ ਸਾਹਿਬ ਦੀ ਸਿੱਖੀ ਆ।
ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ ਕਿ ਇਹ ਸਿੱਖੀ ਤੋਂ ਦੂਰ ਕਰਨਾ ਚਾਹੁੰਦੇ ਆ ਲੋਕ, ਤੇ ਕਈ ਵਾਰੀ ਹੁੰਦਾ ਜਿਸ ਤਰ੍ਹਾਂ ਪਰਿਵਾਰਾਂ 'ਚ ਮਜਬੂਰੀਆਂ ਵਾਸਤੇ, ਮਜਬੂਰੀ ਵਸ ਹੋ ਕੇ ਲੋਕ ਇਹ ਆਪਣੇ ਡੋਲ ਜਾਂਦੇ ਆ ਤੇ ਧਰਮ ਤਬਦੀਲ ਕਰਨ ਤੱਕ ਚੱਲ ਜਾਂਦੇ ਆ, ਉਹਨਾਂ ਲੋਕਾਂ ਨੂੰ ਕਿਸ ਤਰ੍ਹਾਂ ਕਹਿੰਦੇ?
ਮੈਂ ਤਾਂ ਉਹਨਾਂ ਨੂੰ ਇਹੋ ਕਹਿਣਾ ਚਾਹੁੰਦੀ ਆ ਕਿ ਤੁਸੀਂ ਇਹ ਨਾ ਸੋਚੋ ਕਿ ਸਾਡੀ ਮਜਬੂਰੀ ਆ ਤੇ ਅਸੀਂ ਇਸ ਤਰ੍ਹਾਂ ਆਪਣਾ ਧਰਮ ਤਬਦੀਲ ਕਰ ਦਾਂਗੇ, ਅਸੀਂ ਬਹੁਤ ਸੁਖੀ ਹੋ ਜਾਵਾਂਗੇ। ਅਸੀਂ ਸੁਖੀ ਨਹੀਂ ਹੁੰਦੇ, ਅਸੀਂ ਬਹੁਤ ਜ਼ਿਆਦਾ ਦੁਖੀ ਹੋ ਜਾਂਦੇ ਹਾਂ, ਕਿਉਂਕਿ ਜਦੋਂ ਵੇਖੋ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਭ ਕੁਝ ਹੀ ਆ, ਫਿਰ ਕਾਹਤੋਂ ਕਿਸੇ ਤੇ ਹੋ। ਚਲੋ ਬਾਕੀਆਂ ਨੂੰ ਉਹਨਾਂ ਦਾ ਧਰਮ ਬਹੁਤ ਮੁਬਾਰਕ ਆ, ਸਭ ਨੂੰ ਆਪਣਾ ਆਪਣਾ ਧਰਮ ਬਹੁਤ ਵਧੀਆ ਲੱਗਦਾ। ਅਸੀਂ ਕਿਸੇ ਨੂੰ ਇਹ ਨਹੀਂ ਕਹਿੰਦੇ ਕਿ ਆਪਣੇ ਧਰਮ ਨੂੰ ਛੱਡੋ, ਮੰਨੋ, ਸਤਿਕਾਰ ਸਭ ਦਾ ਕਰੋ, ਪਰ ਇਹ ਆ ਕਿ ਗੁਰੂ ਗ੍ਰੰਥ ਸਾਹਿਬ ਵੀ ਮਹਾਰਾਜ ਸਭ ਨੂੰ ਹੀ ਦੁੱਖਾਂ ਤੋਂ ਤੋੜਨ ਵਾਲੇ ਨੇ। ਜੇ ਆਪਾਂ ਉਹਨਾਂ ਦੇ ਅੱਗੇ ਕੋਈ ਅਰਜ਼ੋਈ ਕਰਦੇ ਆ, ਪੂਰੀ ਵੀ ਕਰਦੇ ਨੇ, ਕਿਉਂਕਿ ਗੁਰਬਾਣੀ ਚ ਆਉਂਦਾ ਵਾ, ਨਾਨਕ ਦੁਖੀਆ ਸਭ ਸੰਸਾਰ। ਜੇ ਕੋਈ ਕਹੂਗਾ ਨਾ ਮੈਨੂੰ ਦੁੱਖ ਆ, ਤੇ ਗੁਰੂ ਸਾਹਿਬ ਜੀ ਤੇ ਆਪ ਕਹਿੰਦੇ ਨਾਨਕ ਦੁਖੀਆ ਸਭ ਸੰਸਾਰ, ਕਿ ਦੁਖੀ ਤੇ ਸਾਰਾ ਸੰਸਾਰ ਹੀ ਆ। ਕਿ ਆਪਾਂ ਧਰਮ ਤਬਦੀਲ ਕਰਕੇ ਤੇ ਆਪਾਂ ਇਹ ਕਹਿ ਦਾਂਗੇ ਕਿ ਸਾਡੇ ਦੁੱਖ ਹਟ ਜਾਣਗੇ? ਦੁੱਖ ਜੇ ਆਪਾਂ ਧਰਮ ਤਬਦੀਲ ਕਰਕੇ ਵੀ ਆਉਣਗੇ ਤੇ ਆਪਾਂ ਕਿਸ ਤਰ੍ਹਾਂ ਕਹਿ ਦਾਂਗੇ ਕਿ ਹਾਂਜੀ ਸਾਡਾ ਦੁੱਖ ਠੀਕ ਹੋ ਗਿਆ? ਕਿਉਂਕਿ ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਕਿਉਂਕਿ ਦੁੱਖ ਸੁੱਖ ਜ਼ਿੰਦਗੀ ਦੇ ਕੱਪੜੇ ਨੇ, ਦੁੱਖ ਵੀ ਆਉਣੇ ਨੇ ਜ਼ਿੰਦਗੀ ਤੇ ਸੁੱਖ ਵੀ ਆਉਣੇ ਨੇ। ਜੇ ਤੇ ਆਪਾਂ ਸੁੱਖਾਂ ਵਾਸਤੇ ਕਵਾਂਗੇ ਕਿ ਸਾਨੂੰ ਸੁੱਖ ਆ ਜਾਣਗੇ ਤੇ ਧਰਮ ਤਬਦੀਲ ਕਰ ਦਈਏ, ਇਹ ਕਦੀ ਨਹੀਂ ਹੁੰਦਾ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸੋ ਇਹ ਸਨ ਅਮਨਦੀਪ ਕੌਰ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੜਕੀ ਦੇ ਵਿਚਾਰ ਤੁਸੀਂ ਸੁਣੇ ਆ ਵੀ ਕਿਸ ਤਰ੍ਹਾਂ ਸੁਣੇ, ਜਿਸ ਤਰ੍ਹਾਂ ਅੱਜ ਲੋਕ ਛੋਟੀ ਛੋਟੀਆਂ ਘਰਾਂ ਦੇ ਵਿੱਚ ਮਜਬੂਰੀਆਂ ਦੇ ਕਾਰਨ ਆਪਣਾ ਧਰਮ ਤਬਦੀਲ ਕਰਨ ਤੱਕ ਚੱਲ ਜਾਂਦੇ ਆ, ਔਰ ਬੜੇ ਵਧੀਆ ਤਰੀਕੇ ਦੇ ਨਾਲ ਸਾਰੇ ਵਿਚਾਰ ਦੱਸੇ ਨੇ। ਬਹੁਤ ਵਧੀਆ ਲੱਗਿਆ ਇਹਨਾਂ ਨਾਲ ਗੱਲਬਾਤ ਕਰਨ ਦਾ। ਤੁਹਾਨੂੰ ਇਹਨਾਂ ਦੇ ਵਿਚਾਰ ਕਿਸ ਤਰ੍ਹਾਂ ਲੱਗੇ, ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।